ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਕਿਸਾਨਾਂ ਦੇ ਝੋਨੇ ਕਰੰਡ ਹੋਏ ਨੇ, ਤਰ ਵੱਤਰ ਵਾਲਾ ਕਰੰਡ ਹੋ ਗਿਆ। ਸੁੱਕਾ ਬੀਜ ਕੇ ਪਾਣੀ ਲਾਉਣਾ ਸੀਗਾ, ਲੇਕਿਨ ਹਨੇਰੀ ਇਸ ਤਰ੍ਹਾਂ ਆਈ ਕਿ ਸਾਰੀ ਸਲੇਟ ਵੱਜ ਗਈ, ਉੱਪਰ ਸਾਰਾ ਫਿਰ ਗਿਆ। ਇਹ ਆਪਣਾ ਵੀ ਕਰੰਡ ਹੋ ਗਿਆ। ਹੁਣ ਆਪਾਂ ਨੂੰ ਤਾਂ ਉਸ ਦਿਨ ਪਤਾ ਸੀ ਕਿ ਕਰੰਡ ਹੋਏਗਾ, ਉਸ ਲਈ ਆਪਾਂ ਉਹਦੀ ਬੀਜ ਦੀ ਡੂੰਘਾਈ ਓਨੀ ਕੁ ਰੱਖੀ, ਠੀਕ ਹੈ। ਮੈਂ ਇਸ ਦੇ ਸੰਬੰਧੀ ਤੁਹਾਡੇ ਨਾਲ ਗੱਲ ਕਰਦਾ ਕਿ ਜੇ ਝੋਨਾ ਕਰੰਡ ਹੁੰਦਾ ਹੈ, ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਝੋਨਾ ਕਰੰਡ ਹੋ ਗਿਆ ਕਿ ਲੋਹੜਾ ਨਹੀਂ ਆ ਗਿਆ। ਇਹ ਕਈ ਸਾਲ ਪਹਿਲਾਂ ਇੱਕ ਕਿਸਾਨ ਵੀਰ ਨੇ ਕਮੈਂਟ ਕੀਤਾ ਸੀ ਕਿ ਝੋਨਾ ਟੋਪੀ ਵਾਲਾ ਕਿੱਲ ਹੁੰਦਾ, ਇਹ ਨਿਕਲ ਆਉਂਦਾ ਹੈ। ਸੱਚ ਹੈ, ਪਰ ਹੁਣ ਅਸਲ ਦੇ ਵਿੱਚ ਸਿੱਧੀ ਬਿਜਾਈ ਦੇ ਵਿੱਚ ਜ਼ਿਆਦਾ ਤਾਂ ਸਾਡੇ ਫਾਜ਼ਿਲਕਾ ਵਾਲੇ, ਸ਼੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਇਹ ਜਿਹੜੇ ਜ਼ਿਲ੍ਹੇ ਸਿੱਧੀ ਬਿਜਾਈ ਕਰ ਰਹੇ ਹੈ, ਇਹ ਜ਼ਿਲ੍ਹੇ ਪਹਿਲਾਂ ਨਰਮਾ ਬੀਜਦੇ ਸੀਗੇ। ਨਰਮੇ ਦੇ ਵਿੱਚ ਜੇ ਫਸਲ ਕਰੰਡ ਹੋ ਜਾਂਦੀ ਤਾਂ ਖਤਮ ਹੋ ਜਾਂਦੀ ਹੈ। ਤਾਂ ਜਦੋਂ ਕਰੰਡ ਦਾ ਸ਼ਬਦ ਕਿਸਾਨ ਦੇ ਦਿਮਾਗ 'ਚ ਆਉਂਦਾ ਹੈ ਤਾਂ ਕਿਸਾਨ ਨੂੰ ਵੀ ਲੱਗਦਾ ਕਿ ਹਾਏ ਫਸਲ ਗਈ, ਪਰੰਤੂ ਝੋਨਾ ਟੋਪੀ ਵਾਲਾ ਕਿੱਲ ਹੈ, ਇਹਦਾ ਕੁਛ ਨਹੀਂ ਵਿਗੜਦਾ। ਇਹ ਸਥਿਤੀ ਹੈ ਆਪਣੇ ਝੋਨੇ ਦੀ। ਜੜ੍ਹ ਇਹਦੀ ਬਣਨੀ ਸ਼ੁਰੂ ਹੋ ਗਈ ਹੈ, ਹਜੇ ਤੱਕ ਉੱਪਰਲਾ ਢੰਗੂਰ ਇਹਦਾ ਬਣਨਾ ਸ਼ੁਰੂ ਨਹੀਂ ਹੋਇਆ। ਤਾਂ ਜੇਕਰ ਇਸ ਸਥਿਤੀ ਦੇ ਵਿੱਚ ਜਿਹੜਾ ਹੈਗਾ ਹੁਣ ਕੀ ਕਰੀਏ ਆਪਾਂ, ਤਾਂ ਕੁੱਲ ਸਥਿਤੀਆਂ ਦੀ ਆਪਾਂ ਗੱਲ ਕਰਾਂਗੇ, ਠੀਕ ਹੈ। ਪਹਿਲੀ ਗੱਲ ਜਿਹੜਾ ਕਿਸਾਨ ਵੀਰ ਦੇ ਦਿਮਾਗ 'ਚ ਕੀ ਆਉਂਦਾ ਕਿ ਮੈਂ ਪਾਣੀ ਲਾ ਦਿਆਂ। ਕਿਸਾਨ ਦੋਸਤੋ, ਆਹ ਝੋਨਾ ਇਸ ਸਟੇਜ 'ਤੇ ਹੈ ਜਾਂ ਮਾੜਾ ਜਿਹਾ ਢੰਗੂਰ ਕੱਢਿਆ ਹੋਵੇ ਨੇ, ਜਦੋਂ ਅਸੀਂ ਇਹਨੂੰ ਪਾਣੀ ਲਾ ਦਿੰਦੇ ਹਾਂ ਨਾਲ ਦੀ ਨਾਲ ਤਾਂ ਝੋਨਾ ਸੌਂ ਜਾਂਦਾ ਹੈ। ਆਹ ਸਾਡੇ ਮਾਝੇ ਵਾਲੇ ਭਰਾਵਾਂ ਨੂੰ ਪੁੱਛੋ, ਜਿਹੜੇ ਬੰਦੇ ਝੋਨਾ ਜਿਹੜਾ ਹੈਗਾ ਢੰਗੂਰ ਮਰਵਾ ਕੇ ਖੇਤ ਦੇ ਬੀਜਦੇ ਹੈ, ਉਹਨਾਂ ਨੇ ਮੰਨ ਲਓ ਖੇਤ ਝੋਨਾ ਬੀਜਣਾ ਸੀ, ਕਿਸੇ ਕਾਰਨਵਸ਼ ਝੋਨਾ ਢੰਗੂਰ ਮਾਰ ਗਿਆ ਅਤੇ ਉਸ ਤੋਂ ਬਾਅਦ 'ਚ ਝੋਨਾ ਨਹੀਂ ਬੀਜ ਸਕੇ, ਤਾਂ ਉਹ ਕੀ ਕਰਦੇ ਆ, ਉਸ ਢੰਗੂਰ ਮਾਰੇ ਹੋਏ ਬੀਜ ਨੂੰ ਪਾਣੀ ਦੇ ਵਿੱਚ ਰੱਖ ਦਿੰਦੇ ਆ। ਪਾਣੀ 'ਚ ਮਾਰ ਰੱਖਣ ਕਰਕੇ ਉਹਦਾ ਢੰਗੂਰ ਰੁਕ ਜਾਂਦਾ ਝੋਨੇ ਦਾ। ਤਾਂ ਇਹੀ ਕੰਮ ਜੇਕਰ ਤੁਸੀਂ ਇੱਥੇ ਕਰਦੇ ਹੋ ਕਿ ਇਹਨੂੰ ਇਸ ਸਮੇਂ 'ਤੇ ਪਾਣੀ ਵੱਧ ਲਾ ਦਿੰਦੇ ਹੋ, ਤੁਹਾਡਾ ਝੋਨਾ ਢੰਗੂਰ ਮਾਰਨੋਂ ਰੁਕ ਜਾਂਦਾ, ਉੱਥੇ ਰੁਕ ਜਾਂਦਾ ਅਤੇ ਉਹ ਫਿਰ ਜਿਹੜਾ ਹੈਗਾ ਤੁਹਾਡਾ ਕੰਮ ਹੋਰ ਲੇਟ ਹੋ ਜਾਂਦਾ। ਆਪਾਂ ਪਿਛਲੇ 5-7 ਸਾਲਾਂ ਤੋਂ ਇਹ ਦੇਖ ਰਹੇ ਹਾਂ, ਇਹ ਆਪਣੀ ਪ੍ਰੈਕਟੀਕਲ ਦਿੱਕਤ ਹੈ। ਸਾਇੰਸ ਕੀ ਕਹਿੰਦੀ ਉਹ ਵੱਖਰੀ ਗੱਲ ਹੈ, ਪ੍ਰੈਕਟੀਕਲ ਪ੍ਰੋਬਲਮ ਸਾਨੂੰ ਆ ਰਹੀ ਹੈ। ਤਾਂ ਫਿਰ ਅਸੀਂ ਕਰਨਾ ਕੀ ਹੈ? ਇਹ ਵੀਡੀਓ ਬਣ ਰਹੀ ਹੈ ਸਾਲ 2025 ਦੇ ਵਿੱਚ ਅਤੇ ਤਰੀਕ ਹੈਗੀ ਹੈ 27 ਮਈ 2025। ਮੈਂ ਸਾਲ ਦੀ ਗੱਲ ਕਿਉਂ ਕੀਤੀ? ਇਸ ਕਰਕੇ ਕਿ ਜੇ ਤੱਕ ਤੁਸੀਂ ਆਮ ਸਾਲਾਂ ਦੇ ਵਿੱਚ ਹੁੰਦੇ ਤਾਂ ਮੈਂ ਤੁਹਾਨੂੰ ਇਹ ਕਹਿਣਾ ਸੀਗਾ ਕਿ ਜਿਹੋ ਜਿਹੀ ਸਥਿਤੀ ਆਹ ਝੋਨੇ ਦੀ ਹੈ ਜਾਂ ਝੋਨੇ ਨੂੰ ਕੋਈ ਨਿੱਕਾ ਜਿਹਾ ਢੰਗੂਰ ਮਾਰਿਆ ਹੋਇਆ ਤਾਂ ਨੂੰ, ਤਾਂ ਆਪਾਂ ਇਹ ਕਹਿਣਾ ਸੀਗਾ ਕਿ ਭਾਈ ਜਿਹੜਾ 2-3 ਦਿਨ ਝੋਨੇ ਬੀਜੇ ਨੂੰ ਹੋਏ ਹੈ ਉਹਦੇ ਉੱਤੇ ਤਵੀਆਂ ਬੰਦ ਕਰਕੇ ਮਾਰ ਦਿਓ, ਉਹਦੇ ਉੱਤੇ ਡਰਿੱਲ ਲੰਘਾ ਦਿਓ, ਉਹਦੇ ਉੱਤੇ ਸੁਹਾਗਾ ਮਾਰ ਸਕਦੇ ਹੋ, ਉਹਦੇ ਉੱਤੇ ਤੁਸੀਂ ਕਰਾਂਡਾ ਮਾਰ ਸਕਦੇ ਹੋ ਅਤੇ ਕਰੰਟ ਭੰਨੀ ਜਾਣੀ ਹੈ, ਕਹਾਣੀ ਖਤਮ, ਝੋਨਾ ਉੱਗ ਆਏਗਾ। ਪਰੰਤੂ ਸਾਲ 2025 ਦੇ ਵਿੱਚ ਸਾਨੂੰ ਪਤਾ ਕਿ 27 ਮਈ ਤੋਂ ਲੈ ਕੇ 1 ਜੂਨ ਦੇ ਦਰਮਿਆਨ ਫਿਰ ਅਲੱਗ-ਅਲੱਗ ਜਗ੍ਹਾ 'ਤੇ ਵਰਖਾ ਹੋ ਸਕਦੀ ਹੈ।
ਤਾਂ ਫਿਰ ਇਸ ਸਥਿਤੀ ਦੇ ਵਿੱਚ ਜੇ ਅਸੀਂ ਅੱਜ ਕਰੰਡ ਭੰਨਦੇ ਹਾਂ ਤੇ ਕੱਲ੍ਹ ਨੂੰ ਫੇਰ ਮੀਂਹ ਪੈ ਗਿਆ, ਫਿਰ ਉਹੀ ਗੱਲ ਹੋ ਜਾਣੀ ਹੈ। ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਰੁਕੋ, ਰੁਕ ਕੇ ਆਪਾਂ ਜਿਹੜਾ ਪਾਣੀ ਲਾਉਣ ਵਾਲਾ ਆਪਸ਼ਨ ਆ ਉਸ ਪਾਸੇ ਨੂੰ ਜਾਵਾਂਗੇ ਜਿਹੜੇ, ਪਰੰਤੂ ਪਾਣੀ ਐਂ ਨਹੀਂ ਲੱਗਣਾ ਜਿਵੇਂ ਆਪਾਂ ਲਾ ਰਹੇ ਹਾਂ। ਪਾਣੀ ਲਾਉਣ ਦੇ ਲਈ ਆਪਾਂ ਨੂੰ ਖੇਤ ਦਾ ਇੰਤਜ਼ਾਰ ਕਰਨਾ ਪਏਗਾ। ਆਪਾਂ ਨੂੰ ਕਿੰਨੇ ਸਾਲ ਹੋ ਗਏ ਦੇਖੋ ਇਹ ਕੰਮ ਕਰਦੇ ਨੂੰ ਕਿ ਜਿਸ ਸਮੇਂ ਜਿਹੜਾ ਦਾਣਾ ਹੈ, ਦਾਣਾ ਤੁਹਾਡਾ ਛੱਤ ਦੇ ਕੋਲੇ ਆ ਗਿਆ, ਦੇਖੋ ਹਜੇ ਤੱਕ ਤਾਂ ਥੱਲੇ ਹੈ ਨਾ, ਇਸ ਸਟੇਜ 'ਤੇ ਆਪਾਂ ਪਾਣੀ ਲਾਤਾ ਅਤੇ ਇਹਨੇ ਇੱਥੇ ਹੀ ਰੁਕ ਜਾਣਾ ਹੈ। ਜਦੋਂ ਤੁਹਾਨੂੰ ਲੱਗਿਆ ਕਿ ਇਹਦਾ ਸੂਆ ਨਿਕਲ ਕੇ ਧਰਤੀ ਦੇ ਬਰਾਬਰ ਆਉਣ ਵਾਲਾ ਹੈ, ਹੁਣ ਤਾਂ ਯਾਰ ਆਹ ਮੇਰੇ ਖੇਤ ਦੀ ਸਥਿਤੀ ਜੇ ਆਹ ਮੈਂ 26 ਮਈ ਨੂੰ ਵੀਡੀਓ ਬਣਾਈ ਸੀ, ਤਾਂ ਮੇਰੇ ਖੇਤ ਦੀ ਸਥਿਤੀ 28 ਮਈ ਨੂੰ ਇਹ ਹੋਊਗੀ ਕਿ ਮੇਰਾ ਦਾਣਾ 29 ਮਈ ਦੀ ਮਈ ਤੱਕ ਇੱਕਦਮ ਬਾਹਰ ਆ ਜਾਊਗਾ। ਤਾਂ ਫਿਰ ਮੈਂ ਕੀ ਕਰਾਂਗਾ, ਮੈਂ 28 ਮਈ ਨੂੰ ਇਹਨੂੰ ਪਾਣੀ ਲਾਵਾਂਗਾ, 28 ਮਈ ਨੂੰ ਪਾਣੀ ਲਾਊਂਗਾ ਅਤੇ 29 ਮਈ ਨੂੰ ਪਟਕ ਦੇਣੇ ਇੱਕ ਜਗ੍ਹਾ ਬਾਹਰ ਵੱਜੇਗਾ, ਕੋਈ ਦਿੱਕਤ ਨਹੀਂ। ਕਰੰਡ ਉਹਨਾਂ ਬੰਦਿਆਂ ਵਾਸਤੇ ਸਮੱਸਿਆ ਹੁੰਦੀ ਹੈ ਜਿਹੜੇ ਬੰਦੇ ਜਿਹੜਾ ਹੈਗਾ ਝੋਨਾ ਜਿਹੜਾ ਡੂੰਘਾ ਬੀਜ ਦਿੰਦੇ ਆ। ਜੇ ਡੂੰਘਾ ਬੀਜਤਾ ਝੋਨਾ, ਉਦੋਂ ਫਿਰ ਹੁੰਦਾ ਹੈ ਕਿ ਜਿਹੜਾ ਇਹਦਾ ਢੰਗੂਰ ਹੁੰਦਾ ਉਹ ਥੱਲੇ ਹੀ ਪੱਤਾ ਖੋਲ੍ਹ ਲੈਂਦਾ, ਫਿਰ ਗੋਲ ਮੁੜੀ ਜਾਂਦਾ, ਉੱਥੇ ਔਖਾ ਹੋ ਜਾਂਦਾ, ਬਾਕੀ ਖੇਤਾਂ 'ਚ ਕੋਈ ਔਖਾ ਨਹੀਂ ਹੁੰਦਾ। ਕਈ ਕਿਸਾਨ ਵੀਰਾਂ ਦਾ ਸਵਾਲ ਹੋਏਗਾ ਕਿ ਕੀ ਹੁਣ ਪੈਂਡੀਮੈਥਾਲੀਨ ਦਾ ਅਸਰ ਖਤਮ ਹੋ ਗਿਆ? ਨਹੀਂ, ਪੈਂਡੀਮੈਥਾਲੀਨ ਦਾ ਅਸਰ ਕੋਈ ਖਤਮ ਨਹੀਂ ਹੋਇਆ, ਪੈਂਡੀਮੈਥਾਲੀਨ ਦਾ ਅਸਰ ਰਹੇਗਾ। ਪਰੰਤੂ ਜੇ ਫੇਰ ਵੀ ਤੁਹਾਨੂੰ ਡਰ ਲੱਗਦਾ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਇਹਦੀ ਸਿਫਾਰਸ਼ ਨਹੀਂ ਕਰਦੀ, ਪਰੰਤੂ ਸਾਡੇ ਕਿਸਾਨ ਵੀਰਾਂ ਤਜਰਬੇ ਦੱਸਦੇ ਹੈ ਕਿ ਉਹ ਜਦੋਂ ਪਾਣੀ ਲਾਉਂਦੇ ਆ ਉਹਦੇ ਵਿੱਚ ਜਿਹੜਾ ਹੈਗਾ 600 ml ਜਿਹੜਾ ਹੈਗਾ ਪ੍ਰਟੀਲਾ ਕਲੋਰ ਜਿਹੜੀ ਵਾਟਰ ਬੇਸਡ ਹੁੰਦੀ, ਦੁੱਧ ਜਿਹੀ ਵਰਗੀ ਹੁੰਦੀ ਹੈ, ਉਹ ਪਾ ਲੈਂਦੇ ਹੈ ਅਤੇ ਉਹਦੇ ਨਾਲ ਗੰਦ ਨਹੀਂ ਹੁੰਦਾ। ਵੈਸੇ ਵੀ ਜੇ ਤੁਸੀਂ ਸਪਰੇਅ ਨਾ ਕਰੋ ਤਾਂ ਕੋਈ ਦਿੱਕਤ ਨਹੀਂ, ਤੁਹਾਡੀ ਪੈਂਡੀਮੈਥਲਿਨ ਕੰਮ ਕਰਦੀ ਰਹੇਗੀ। ਕਈ ਵਾਰੀ ਉਹਨਾਂ ਖੇਤਾਂ 'ਚ ਦਿੱਕਤ ਹੋ ਜਾਂਦੀ ਹੈ ਕਿ ਆਪਾਂ ਜੇ ਹੁਣੇ ਨਰਮਾ ਕਣਕ, ਮਾਫ ਕਰਨਾ, ਝੋਨਾ ਬੀਜ ਕੇ ਆਏ ਅਤੇ ਬੀਜ ਕੇ ਆਏ ਸੀਗੇ, ਪੈਂਡੀਮੈਥਲਿਨ ਸਪਰੇਅ ਕੀਤੀ ਅਤੇ ਮਗਰੇ ਮੀਂਹ ਪੈ ਗਿਆ, ਤਾਂ ਉੱਥੇ ਜਿਹੜੀ ਹੈਗੀ ਲੇਅਰ ਡਿਸਟਰਬ ਹੋਣ ਕਰਕੇ ਫਿਰ ਸਾਨੂੰ ਇਹ ਹੁੰਦਾ ਕਿ ਜਦੋਂ ਅਸੀਂ ਇਹ ਉਹ 'ਚ ਗੰਦ ਡਿੱਗਣ ਦੀ ਸਮੱਸਿਆ ਹੋ ਜਾਂਦੀ ਹੈ। ਜਿੱਥੇ 2 ਦਿਨ ਲੰਘ ਗਏ ਸੀ ਉੱਥੇ ਕੋਈ ਦਿੱਕਤ ਨਹੀਂ ਆਏਗੀ। ਤਾਂ ਫਿਰ ਨਿਚੋੜ ਇਹੀ ਨਿਕਲਦਾ ਹੈ, ਜੇ ਤੁਹਾਨੂੰ ਇਹ ਲੱਗਦਾ ਕਿ ਤੁਹਾਡੇ ਇਲਾਕੇ 'ਚ ਮੀਂਹ ਨਹੀਂ ਪੈਣ ਵਾਲਾ ਹੈਗਾ, ਤੁਸੀਂ ਕਰਾਂਡੇ ਦੇ ਨਾਲ, ਤਵੀਆਂ ਦੇ ਨਾਲ, ਸੁਹਾਗੇ ਦੇ ਨਾਲ ਜਾਂ ਡਰਿਲ ਚਲਾ ਕੇ ਕਰੰਡ ਭੰਨ ਸਕਦੇ ਹੋ। ਜਦੋਂ ਮੂੰਹ ਦੇ ਉੱਤੇ ਦਾਣਾ ਆ ਗਿਆ, ਉਸ ਸਮੇਂ ਆਪਾਂ ਨੂੰ ਹਲਕਾ ਪਾਣੀ ਲਾ ਕੇ ਉਹਦੀ ਕਰੰਡ ਭੰਨ ਸਕਦੇ ਹਾਂ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।